ਇਹ ਹੱਥ ਨਾਲ 30-32 ਲੀਟਰ ਦੁੱਧ ਚੋਇਆ ਹੋਇਆ। ਰੰਗਬਾਜ਼ ਜਿਹੜਾ ਹੈਗਾ ਬਹਿੜ ਦਾ ਬਹੁਤ ਜ਼ਿਆਦਾ ਚੰਗਾ, ਪੂਰਾ ਰਿਕਾਰਡ ਆ, ਪ੍ਰੋਪਰ ਰਿਕਾਰਡ ਵਾਲੀ ਵੱਛੀ ਹੈ ਇਹ।
ABS chart ਦੀ ਹੈ ਜੀ।
ABS ਦੇ ਚਾਰਟ ਦੀ ਹੈ। ਲੈ ਉਹ ਜਾਂਦੀ ਆ ਵੱਛੀ, ਵਿਕਾਊ ਆ ਮਿੱਤਰੋ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੇਅੰਤ ਕੋਲੇ ਪਹੁੰਚੇ ਹੋਏ ਹੈਗੇ। ਬਾਈ ਬੇਅੰਤ ਦੇ ਨਾ ਸੋਨੂੰ ਮੈਂ ਸਾਰੇ ਦੇ ਸਾਰੇ ਪਸ਼ੂ ਦਿਖਾ ਦੇਣਾ। ਇਹ ਬਾਈ ਨਾ ਮਿੱਤਰੋ ਕੰਮ ਕਰਦਾ, ਜਿਹੜਾ ਦੁੱਧ ਪਾਉਣ ਦਾ ਕੰਮ ਕਰਦਾ ਆ।
ਬਸ ਉਧਰ ਹੀ ਹੋਇਆ ਬਸ ਹੁਣ
ਬਾਈ ਦੇ ਸਾਰੇ ਦੇ ਸਾਰੇ ਪਸ਼ੂ ਘਰੇ ਰੱਖੇ ਹੋਏ ਆ, ਕੋਈ ਵਪਾਰ ਵਾਲਾ ਕੰਮ ਨਹੀਂ ਮਿੱਤਰੋ। ਤੇ ਨਾ ਜਿਹੜੀ ਬਰੀਡ ਆ ਬਾਈ ਕੋਲ ਨਾ, ਬਰੀਡ ਹੈਗੀ ਆ ਚੰਗੀ। ਜਿਵੇਂ ਹੁਣ ਤੁਸੀਂ ਆਹ ਸਕਰੀਨ ਤੇ ਬਹਿੜ ਦੇਖੀ ਜਾਂਦੇ ਹੋ ਨਾ, ਵੀ ਐਂ ਲੱਗਦਾ ਵੀ ਇਹ ਨਾ ਕੋਈ 10-20 ਦਿਨਾਂ ਤੱਕ ਸੂਣ ਵਾਲੀ ਆ, ਪਰ ਨਹੀਂ ਮਿੱਤਰੋ, ਹਜੇ ਵੀ ਬਾਈ ਕਹਿੰਦਾ ਨਾ ਇਹ ਬਰੀਡ ਵਾਲਾ ਪੱਖ ਇਹਦਾ ਇੰਨਾ ਕੁ ਚੰਗਾ ਹੈ ਵੀ ਹਜੇ ਵੀ ਇਹਦੇ 3 ਮਹੀਨੇ ਬਾਕੀ ਪਏ ਆ। ਤੇ ਇਧਰੋਂ ਆ ਗਈਆਂ ਕੱਟੀਆਂ ਘਰ ਦੀਆਂ, ਇਹ ਸਾਰੀਆਂ ਸਾਰੀਆਂ ਟੀਕੇ ਵਾਲੀਆਂ ਕੱਟੀਆਂ ਆ ਗਈਆਂ। ਤੇ ਆਹ ਆ ਗਈ ਇੱਕ ਵੱਛੀ, ਤੇ ਬਾਕੀ ਇਧਰਲੇ ਪਾਸੇ ਤੁਹਾਨੂੰ ਜਾਨਵਰ ਦਿਖਾ ਦੇਣਾਗਾ। ਇਸ ਦੇ ਨਾਲ ਨਾ ਤੁਹਾਨੂੰ ਮੈਂ ਇੱਕ ਨਿੱਕੀ ਵੱਛੀ ਦਿਖਾ ਦੂੰ ਮਿੱਤਰੋ। ਇਹ ਬਾਈ ਕਹਿੰਦਾ ਨਾ ਪ੍ਰੋਪਰ ਰਿਕਾਰਡ ਵਾਲੀ ਵੱਛੀ ਆ, ਤੇ ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਸੀਗੀ, ਤੇ ਇਹਦਾ ਤੁਹਾਨੂੰ ਸਾਰਾ ਰਿਕਾਰਡ ਮਿਲ ਜੂ। ਇਹ ਵੱਛੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਨਾਲ ਜਿਹੜੀ ਹੈਗੀ ਆ ਨਾ ਇੱਕ ਤੁਹਾਨੂੰ ਆਹ ਗਾਂ ਮਿੱਤਰੋ ਸੂਣ ਵਾਲੀ, ਤੇ ਇਹ ਦੋਨਾਂ ਜਾਨਵਰਾਂ ਦੀ ਮੇਨ ਵੀਡੀਓ ਰਹੂਗੀ, ਇਹਨਾਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆਂ। ਬਾਕੀ ਮਿੱਤਰੋ ਵੱਛੀ ਤਾਂ ਜਿਹੜਾ ਬੰਦਾ ਕੋਈ ਲੈ ਗਿਆ ਨਾ ਤੇ ਵੱਛੀ ਨੂੰ ਯਾਦ ਰੱਖੂਗਾ। ਵੱਛੀ ਦਾ ਇੰਨਾ ਕੁ ਸੋਹਣਾ ਥਣ ਲੱਗਿਆ ਨਾ, ਤੇ ਲੇਵੀ ਵੀ ਮੈਂ ਕਹਿੰਦਾ ਨਾ ਹਜੇ ਐ ਪੱਟੀ ਖੜੀ ਹੈਗੀ। ਤੁਹਾਨੂੰ ਬਾਕੀ ਮੈਂ ਦਿਖਾ ਦੂੰ। ਤੇ ਆਜੋ ਆਪਾਂ ਲੱਗੇ ਜਾਣਕਾਰੀ ਕਿਹੜੇ ਸੀਮਨ ਇਸ ਬਹਿੜ ਦੇ ਲੱਗਿਆ ਹੋਇਆ ਜਾਂ ਆਪ ਕਿਹੜੇ ਸੀਮਨ ਦੀ ਹੈ, ਵੱਛੀ ਦੀ ਵੀ ਪ੍ਰੋਪਰ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਬੇਅੰਤ ਕਿਵੇਂ ਆ?
ਠੀਕ ਹੈ ਜੀ, ਵਧੀਆ, ਪੂਰੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਅੱਛਾ ਬੇਅੰਤ, ਪਹਿਲਾਂ ਤਾਂ ਪਿੰਡ ਦੱਸ, ਤੇਰਾ ਪਿੰਡ ਕਿਹੜਾ ਆ ਗਿਆ?
ਪਿੰਡ ਮੇਰਾ ਹੈਗਾ ਜੀ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਤੇ ਨੇੜੇ ਆਪਣੇ ਆਊਟਲੈਟ ਆ ਗਿਆ ਬਠਿੰਡਾ ਰੋਡ, ਕੋਠੇ ਢਾਲੀਵਾਲ ਵੱਜਦੇ ਆ, ਕੋਠੇ ਢਾਲੀਵਾਲ।
ਠੀਕ ਹੈ, ਠੀਕ ਹੈ, ਠੀਕ ਆ। ਉਹਦੇ ਨਾਲ ਹੀ ਆ ਗਏ ਕੋਠੇ।
ਹਾਂ
ਠੀਕ ਹੈ। ਅੱਛਾ ਬੇਅੰਤ, ਆਪਣੇ ਮੈਨੂੰ ਐ ਲੱਗਦਾ ਵੀ ਤੇਰੇ ਘਰੋਂ ਤੀਜੀ ਚੌਥੀ ਵੀਡੀਓ ਹੋਊ ਮੇਰੀ, ਹਨਾ?
ਹਾਂਜੀ, ਹਾਂ, ਪਹਿਲਾਂ ਵੀ ਪਾਈਆਂ ਹੋਈਆਂ ਨੇ ਵੀਡੀਓ, ਤੀਜੀ ਵੀਡੀਓ ਹੈ।
ਪਹਿਲਾਂ ਵੀ ਪਾਈਆਂ ਹੋਈਆਂ, ਤੇ ਉਦੋਂ ਵੀ ਆਪਾਂ ਜਿਵੇਂ ਬਹਿੜ ਹੋਈ ਸੀ, ਇੱਕ ਪਹਿਲਣ ਬਹਿੜ ਚੰਗੀ ਸੀਗੀ, ਗਾਂ ਸੀਗੀ, ਹਨਾ?
ਹਾਂ, ਇੱਕ ਗਾਂ ਸੀਗੀ ਜੀ ਚੰਗੀ। ਹਾਂ,
ਅੱਛਾ ਹੁਣ ਜਿਵੇਂ ਆਪਾਂ ਗੱਲ ਕਰ ਲਈਏ, ਤੇਰੀ ਆਹ ਗਾਂ ਵੀ ਘਰ ਦੀ ਆ ਗਈ,
ਇਹ ਵੀ ਘਰ ਦੀ ਆ ਜੀ। ਹਾਂਜੀ ਹਾਂ, ਪਸ਼ੂ ਆਪਣੇ ਕੋਲੇ ਟੋਟਲ ਲਗਭਗ ਸਾਰੇ ਘਰ ਦੇ ਹੁੰਦੇ ਆ ਜੀ, ਤੇ ਬਾਹਰੋਂ ਤਾਂ ਕੀ ਕਹਿਣਾ, ਕਦੇ ਲਿਆਉਣ ਦੀ ਲੋੜ ਪੈ ਜੇ, ਵੈਸੇ ਤਾਂ ਨਾਲ ਹੀ ਰਲੀ ਜਾਂਦੇ ਨੇ ਵਿੱਚ।
ਹਨਾ? ਠੀਕ ਹੈ,
ਆਹ ਕੱਟੀਆਂ ਵੱਛੀਆਂ ਸਾਰੀਆਂ ਆਪ ਹੀ ਪਾਲਦੇ ਆ ਨਾ, ਤੇ ਸਾਰੇ ਘਰ ਦੇ ਹੀ ਆ ਪਸ਼ੂ।
ਠੀਕ ਹੈ ਗੱਲ। ਬਾਕੀ ਦੁੱਧ ਵੀ ਚੰਗਾ ਪਾ ਦਿੰਦਾ।
ਦੁੱਧ ਚੰਗਾ, ਵਧੀਆ ਰਿਕਾਰਡ ਵਾਲੀਆਂ ਨੇ। ਮੈਂ ਕਦੇ ਕੋਈ ਮਾੜਾ ਟੀਕਾ ਵੀ ਨਹੀਂ ਭਰਾਇਆ ਕਿਸੇ ਦੇ ਵਿੱਚ, ਚਾਹੇ ਮੱਝ ਹੈ ਚਾਹੇ ਗਾਂ ਗੀ, ਕੋਈ ਵੀ ਹੈ, ਚੰਗੇ ਹੀ ਹੁੰਦਾ ਸਾਰਾ।
ਠੀਕ ਹੈ, ਚੰਗਾ ਹੀ ਹੁੰਦਾ।
ਹਾਂ,
ਤੇ ਜਿਹੜੀ ਤੇਰੀ ਆਹ ਗਾਂ ਆ ਗਈ, ਸੂਆ ਕਿੰਨਵਾਂ ਸੂੰਦੀ ਹੈ?
ਇਹ ਤੀਜਾ ਸੂਈ ਹੈ ਹੁਣ,
ਤੀਜਾ ਸੂਆ ਸੂੰਦੀ ਹੈ। ਕਿੰਨੇ ਦਿਨ ਬਾਕੀ ਪਏ ਹੈ?
ਇਹ ਦਿਨ ਲੈ ਜੂਗੀ, 7-8 ਦਿਨ ਲੈ ਜੂਗੀ।
ਠੀਕ ਹੈ,
ਤੇ ਇਹ HF 0027 ਤੋਂ ਗੱਭਣ ਹੈ, 0027 ਤੋਂ।
HF 0027 ਤੋਂ। ਠੀਕ ਹੈ,
ਤੇ ਪਿਛਲੇ ਸੂਏ ਵੀ ਇਹਨੇ ਦੁੱਧ 30-32 ਕਿਲੋ ਇਹ ਆਮ ਜੀ ਸੇਵਾ ਤੇ ਵਧੀਆ ਆਰਾਮ ਨਾਲ ਹੀ ਪਾਈ ਜਾਂਦੀ ਹੈ।
ਪਾਈ ਜਾਂਦੀ ਹੈ। ਹੁਣ ਵੀ ਆਪਾਂ 30-32 ਕਿਲੋ ਦੀ ਗਾਰੰਟੀ।
ਇੰਨੀ ਤਾਂ ਗਾਰੰਟੀ ਹੋਈ ਹੈ ਜੀ, ਬਾਕੀ ਬੰਦੇ ਦੀ ਆਪਦੀ ਸੇਵਾ ਦੇ ਸਿਰ ਤੇ ਹੈ, ਜੇ ਕੋਈ ਜ਼ਿਆਦਾ ਸੇਵਾ ਵਾਲਾ ਵੱਧ ਵੀ ਲੈ ਸਕਦਾ।
ਠੀਕ ਹੈ, ਵੀ 30-32 ਕਿਲੋ ਦੁੱਧ ਦੀ ਤਾਂ ਗਾਰੰਟੀ ਰਹੂ।
ਹਾਂ, ਇੰਨਾ ਚੋਇਆ ਹੋਇਆ ਜੀ, ਜਿੰਨਾ ਜਾਣੀ ਕਿ ਵੀ ਚੋਇਆ ਉਨੀ ਤਾਂ ਆਪਣੀ ਗਾਰੰਟੀ ਹੁੰਦੀ ਹੋਈ ਹੈ।
ਠੀਕ ਹੈ ਗੱਲ ਤੇਰੀ। ਤੇ ਇਹ ਆਪ ਪਤਾ ਕਿਹੜੇ ਸੀਮਨ ਦੀ ਹੈ?
ਇਹ ਆਪ ਤਾਂ ਨਹੀਂ ਯਾਦ ਹੈਗਾ ਜੀ ਇਹਦਾ ਸੀਮਨ, ਪਰ ਹੈਗੀ ਘਰ ਦੀ ਹੋਈ ਹੈ ਤੇ ਹੋਊਗੀ ਤਾਂ ਇਹ ਕਿਸੇ ਚੰਗੇ ਦੀ ਵੀ, ਪਰ ਯਾਦ ਨਹੀਂ ਹੈਗਾ ਮੈਨੂੰ ਜੀ।
ਠੀਕ ਹੈ, ਹਾਂ, ਖੋਲੀ ਫਿਰ ਕਰ ਆਪਾਂ ਤੋਰ ਕੇ ਦਿਖਾਈਏ। ਲੈ ਵੀ ਵਹਿੜਾ ਜਿਹੜੀ ਹੈਗੀ ਨਾ, ਗਾਂ ਜਿਹੜੀ ਹੈਗੀ ਹੈ, ਕੱਦ ਕਾਠ ਬਹੁਤ ਜ਼ਿਆਦਾ ਚੰਗਾ ਹੈ। ਬਾਕੀ ਲੇਵੇ ਤੇ ਨਾੜਾਂ ਨੂੜਾਂ ਵੀ ਫੁੱਲ ਨੇ। ਬਰੀਡ ਜਿਹੜੀ ਹੈਗੀ ਹੈ ਬਾਈ ਕਹਿੰਦਾ ਹੈ ਚੰਗੀ। ਦੇਖੋ ਹਨਾ, ਲੇਵਾ ਦੇਖੋ ਮਾਂ ਦੀ ਧੀ ਦਾ। ਇੱਧਰ ਤਾਹਾਂ ਲੈ ਕੇ ਚੱਲ ਕੇਰਾਂ ਬੇਅੰਤ ਨੂੰ ਤਾਂ ਆ ਦੇਖੋ ਲੇਵੇ ਦੀ। ਲੈ ਵੀ ਇਹ ਦੇਖ ਲਓ ਤੁਸੀਂ, ਜਮਾ ਘਰੇਲੂ ਪਰਿਵਾਰ ਕੋਲੇ 30-32 ਲੀਟਰ ਵਾਲੀ ਗਾਂ ਆ ਗਈ ਆਹ। ਆਹ ਦੇਖ ਲਓ ਹੁਣ ਤੁਸੀਂ, ਇਹ ਆਹ ਜਿਹੜੀ ਗਾਂ ਜਾਂਦੀ ਹੈ ਮਿੱਤਰੋ, ਬਾਈ ਕਹਿੰਦਾ ਪੋਲੇ ਹੱਥ ਨਾਲ 30-32 ਲੀਟਰ ਦੁੱਧ ਚੋਇਆ ਹੋਇਆ। ਰੰਗਬਾਜ਼ ਜਿਹੜਾ ਹੈਗਾ ਬਹਿੜ ਦਾ ਬਹੁਤ ਜ਼ਿਆਦਾ ਚੰਗਾ, ਪ੍ਰਿੰਟ ਪ੍ਰਿੰਟ ਤਾਂ ਚੰਗਾ ਆ ਗਿਆ ਬੇਅੰਤ।
ਹਾਂ ਜੀ ਹਾਂ, ਪਿਓਰ HF ਹੈ ਜੀ।
ਹੈਂ ਹਾਂ ਦੇਖੀ, ਹੌਲੀ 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 ਇਹ ਇੱਧਰ ਲਿਆ।
ਬਾਕੀ
ਇਹ ਆਹ ਦੇਖ ਲਓ, ਇੱਕ ਵਾਰੀ ਤੁਹਾਨੂੰ ਥਣ ਲੇਵਾ ਮੈਂ ਕੋਲੋਂ ਫੇਰ ਦਿਖਾ ਦਾਂ। ਇਹ ਹੌਲੀ ਹੌਲੀ, ਕੋਈ ਨਹੀਂ, ਵਿਹੜਾ ਹੀ ਲਵੇੜਤਾ ਪਤਾ ਤੇਰਾ।
ਚੱਲ ਕੋਈ ਨਾ।
ਲੈ ਕਰਮ ਵਾਲਿਆਂ ਦੇ ਲਿਬੜਦਾ ਹੁੰਦਾ ਵਿਹੜਾ ਵੀ। ਇੱਧਰ ਲਿਆ ਇੱਧਰ ਇਹ।
ਹਾਂ
ਹਾਂ ਲੈ ਵੀ ਹੁਣ ਨਾ ਲੇਵੇ ਦੇ ਨਾੜਾਂ ਨੂੜਾਂ ਵੀ ਪੂਰੀਆਂ ਨੇ ਤੇ ਬਾਈ ਕਹਿੰਦਾ ਵੀ ਇਹਨੇ ਨਾਰਮਲ ਜਿਹੜਾ ਦੁੱਧ ਹੈਗਾ। ਲੈ ਚੱਲ ਕੋਈ ਗੱਲ ਨਹੀਂ, ਲੈ ਚੱਲ ਲੈ ਚੱਲ, ਕਿੱਧਰ ਜਾਏਂਗੀ ਹੈ ਬੇਅੰਤ? ਤੇ ਥਣ ਲੱਪੇ ਦਾ ਜਿਹੜਾ ਹੈਗਾ ਸਾਰਾ ਗਰੰਟੀ ਰਹੂ ਥਣਾਂ ਥੁਣਾਂ ਦੀ?
ਹਾਂਜੀ, ਜਮਾ ਗਾਰੰਟੀ ਹੈ ਜੀ, ਕਿਸੇ ਵੀ ਥਣ ਦੇ ਵਿੱਚ ਕੋਈ ਐ ਨਹੀਂ ਹੈਗਾ ਵੀ ਧਾਰ ਘੱਟ ਵੱਧ ਹੋਊ।
ਠੀਕ ਹੈ, ਚਲੋ ਚੰਗੀ ਗੱਲ ਆ।
ਹਾਂ,
ਆ ਫਿਰ ਬੰਨ ਕੇ ਮੈਂ ਇੱਧਰ ਦੀ ਆ ਜਾਂ ਕਰਾਂ, ਇੱਧਰ ਤਾਂ ਧੁੱਪ ਪਊਗੀ। ਇਹ ਆ ਦੇਖ ਲਓ। ਅੱਛਾ ਬੇਅੰਤ, ਜੇ ਹੁਣ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਬਾਈ, ਤੇ ਫਿਰ ਇਹਦਾ ਮੁੱਲ ਕਿੰਨਾ ਕਰਤਾ?
ਮੁੱਲ ਇਹਦਾ ਹੈਗਾ ਜੀ 90,000 ਤੇ ਬਾਕੀ ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਨਹੀਂ।
ਅੱਛਾ ਚਲੋ ਕੋਈ ਗੱਲ ਨਹੀਂ, ਮੌਕੇ ਤੇ ਹੋ ਜਾਊਗਾ, ਮਾਣ ਤਾਨ ਹੋ ਜਾਊਗਾ।
ਹਾਂ, ਵਧੀਆ ਮਾਣ ਤਾਣ ਕਰ ਦਿਆਂਗੇ ਜੀ।
ਚਲੋ ਠੀਕ ਹੈ। ਤੇ ਆ ਫਿਰ ਕਰਾਂ ਵੱਛੀ ਕੰਨੀ ਚੱਲ ਕਰਾਂ, ਜਿਹੜੀ ਤੇਰਾ ਨਗੀਨਾ ਜਿਹੜਾ ਉੱਧਰ ਖੜਾ ਨਾ, ਇਹ ਆ ਨਗੀਨਾ ਦਿਖਾ ਮੈਨੂੰ।
ਆ ਜਾਓ ਜੀ।
ਇਹ ਤੇਰੀ ਵੱਛੀ ਦਾ ਤਾਂ ਨਾ ਕੋਈ ਅੰਤ ਨਹੀਂ ਹੈਗਾ। ਪਹਿਲਾਂ ਨਾ ਇਹਦੀਆਂ ਵੱਛੀ ਦੀਆਂ ਲੱਤਾਂ ਚੱਕੀਆਂ, ਇੱਧਰੋਂ ਮਾੜੀ ਖੋਲੀ। ਇਹ ਆਹ ਦੇਖੋ ਥਣ ਦੇਖ ਲਓ ਤੁਸੀਂ, ਠੀਕ ਹੈ ਨਾ। ਮੈਂ ਪਹਿਲਾਂ ਆਖਿਆ ਸੀਗਾ ਜਮਾਂ ਐਨ ਪੂਰੇ ਗੁਲਾਬੀ ਆ ਗਏ। ਬੇਅੰਤ ਇਹ ਮੈਨੂੰ ਐਂ ਦੱਸ ਵੀ ਤੇਰੀ ਵੱਛੀ ਹੈ ਜਿਹੜੀ ਤੇਰੀ ਇਹ ਵੱਛੀ ਕਿਵੇਂ ਕੁਛ ਆ?
ਇਹਦੀ ਵੱਛੀ ਦਾ ਪਤਾ ਕੀ ਚੱਕਰ ਹੈ ਜੀ, ਵੈਸੇ ਇਹ ਵੇਚਣੀ ਤਾਂ ਹੈ ਨਹੀਂ ਸੀ।
ਹਾਂ
ਇਹਦੀ ਮਾਂ ਮੇਰੇ ਕੋਲੇ ਸੂਈ ਸੀ ਹੁਣ ਪਹਿਲਣ, ਤੇ ਹਫ਼ਤਾ ਕੁ ਪਹਿਲਾਂ ਉਹਨੂੰ ਅਟੈਕ ਹੋ ਗਿਆ ਤੇ ਉਹਦੀ ਹੋ ਗਈ ਮੌਤ।
ਠੀਕ ਹੈ ਠੀਕ ਹੈ,
ਤੇ ਹੁਣ ਐਂ ਜੇ ਹੋਇਆ ਪਿਆ ਵੀ ਚੱਲ ਇਹਨੂੰ ਦੁੱਧ ਦੱਧ ਵੀ ਪਾਲਦੇ ਆ, ਸਾਰਾ ਕੁਛ ਹੈ ਹਨਾ, ਤੇ ਬਲੱਡ ਲਾਈਨ ਐਡੀ ਚੰਗੀ ਉਹ ਸੀਗੀ ਆਪ। ਇਹਦੀ ਮਾਂ ਸੀ PDF ਦੇ ਰਿਵਰ ਵੈਲੀ ਦੀ, ਤੇ ਇਹ ਹੈਗੀ ਆ ਆਪਣੇ ABS chart ਦੀ।
ABS chart ਦੀ।
ਹਾਂ, ਤੇ ਆਪ ਜਾਣੀ ਕਿ ਪੂਰੇ ਚੰਗੇ ਰਿਕਾਰਡ ਦੀ ਇਹਦੀ ਮਾਂ ਨੇ ਵੀ ਹਫਤੇ ਦੇ ਵਿੱਚ ਵਿੱਚ ਮੇਰੇ ਕੋਲੇ ਹਫਤੇ ਹੀ ਰਹੀ ਆ ਸੂਣ ਤੋਂ ਬਾਅਦ ਉਹ, ਤੇ 23-24 ਕਿਲੋ ਦੁੱਧ ਤੇ ਆ ਗਈ ਸੀ।
ਠੀਕ ਹੈ।
ਹਜੇ ਉਹਨੇ ਵਧਣਾ ਸੀ ਪਰ ਉਹ ਬਿਮਾਰ ਹੋ ਗਈ।
ਠੀਕ ਹੈ ਗੱਲ।
ਹਾਂ, ਤੇ ਇਹ ਤਾਂ ਬਸ ਇੱਕ ਆਏਂ ਆ ਵੀ ਜੇ ਕੋਈ ਸ਼ੌਂਕ ਵਾਲਾ ਬੰਦਾ, ਜੇ ਕਿਸੇ ਨੂੰ ਬਲੱਡ ਲਾਈਨ ਦਾ ਸ਼ੌਂਕ ਹੈ ਹਨਾ, ਉਹ ਸ਼ੌਂਕੀਆ ਬੰਦੇ ਨੂੰ ਦੇ ਦਾਂਗੇ, ਵੈਸੇ ਐ ਨਹੀਂ ਹੈਗਾ ਵੀ ਵੇਚਣ ਵਾਲੀ।
ਇਹ ਫਿਰ ਭਾਅ ਭੂ ਕਿੰਨਾ ਦਿੱਤਾ ਇਹਦਾ?
ਭਾਅ ਤਾਂ ਇਹਦਾ ਕੋਈ ਗੱਲ ਨਹੀਂ, ਫੋਨ ਤੇ ਹੀ ਕਰ ਲਾਂਗੇ ਜੀ।
ਚੱਲ ਕੋਈ ਗੱਲ ਨਹੀਂ, ਇਹਨੂੰ ਖੋਲੀ ਮਾੜੀ ਜੀ ਕਰਾਂ।
ਇਹਨੂੰ ਖੋਲ ਦੇ।
ਲੈ ਵੀ ਮਿੱਤਰੋ, ਇੱਕ ਬਾਈ ਕੋਲੇ ਆਹ ਵੱਛੀ ਆ ਗਈ। ਲੈ ਵੀ ਆਹ ਦੇਖ ਲਓ, ਪਿਓਰ ਵੱਛੀ ਆ ਗਈ ਇਹ ਜਰਸੀ ਹਨਾ?
ਹਾਂ, ਜਰਸੀ ਹੈ।
ਲੈ ਵੀ ਆਹ ਦੇਖੋ ਏ, ਆਹ 25 ਕੁ ਦਿਨਾਂ ਦੀ ਵੱਛੀ ਆ, ਚਾਟ ਬੁੱਲ ਦੀ ਇਹ, ਪੂਰਾ ਰਿਕਾਰਡ ਆ, ਪ੍ਰੋਪਰ ਰਿਕਾਰਡ ਵਾਲੀ ਵੱਛੀ ਇਹ।
ABS chart ਦੀ ਹੈ ਜੀ ਇਹ।
ABS ਦੇ ਚਾਰਟ ਦੀ ਹੈ। ਲੈ ਉਹ ਜਾਂਦੀ ਆ ਵੱਛੀ, ਵਿਕਾਊ ਆ ਮਿੱਤਰੋ, ਨਗੀਨਾ ਹੀ ਆ ਹਨਾ।
ਹਾਂ ਜੀ,
ਦੇਖ ਯਾਰ, ਇਹਨੂੰ ਤਾਂ ਛੱਡਿਆ ਕਰ ਓਏ, ਇਹ ਤਾਂ।
ਇਹ ਬਸ ਛੱਡਣ ਵਾਲੀ ਹੈ ਜੀ। ਆ ਹੁਣ ਛੱਡੀ ਨਹੀਂ ਹੈਗੀ, ਕੱਚੇ 'ਚ ਛੱਡਦੇ ਹੁੰਦੇ ਆ ਵੈਸੇ ਤਾਂ।
ਅੱਛਾ ਨਹੀਂ ਯਾਰ, ਇਹਨੂੰ ਛਾਲਾਂ ਤਾਂ ਦੇਖ ਮਾਰਦੀ। ਨਹੀਂ ਯਾਰ, ਵੱਛੀ ਚੰਗੀ ਹੈ ਤੇਰੀ। ਦੇਖੀ ਕੰਨ ਵੀ ਪੂਰਾ ਚੰਗਾ ਆ ਗਿਆ।
ਕੰਨ ਗੋਲ ਕੰਨ ਹੈ ਜੀ, ਛੋਟਾ ਕੰਨ ਹੈ।
ਹਾਂ ਅੱਛਾ ਬੇਅੰਤ, ਤੇਰੇ ਕੋਲ ਨੰਬਰ ਫਿਰ ਕਿਹੜਾ ਚੱਲਦਾ ਬਾਈ?
ਮੇਰੇ ਕੋਲ 9815880063, 9815880063।
ਠੀਕ ਹੈ, ਇਹ ਠੀਕ ਆ। ਤੇ ਲੋ ਵੀ ਮਿੱਤਰੋ, ਬਾਈ ਕੋਲ ਇਹ ਦੋ ਜਾਨਵਰ ਆ ਗਏ ਹਨਾ, ਇਹਦਾ ਤਾਂ ਕੋਈ ਅੰਤ ਹੀ ਹੈ ਨਹੀਂਗਾ। ਤੇ ਬਾਕੀ ਜਿਹੜੀ ਬਹਿੜ ਆ ਬਾਈ ਕੋਲ, ਇਹ ਵੀ ਆਪਦੀ ਘਰ ਦੀ ਆ ਗਈ ਗਾਂ ਜਿਹੜੀ ਘਰ ਦੀ ਆ। ਜਿਹਨੂੰ ਪਸੰਦ ਹੋਈ ਇੱਥੇ ਆ ਜਾਓ, ਤਸੱਲੀ ਕਰਕੇ ਲੈ ਜਾ ਸਕਦੇ ਹੋ। ਧੰਨਵਾਦ ਸਾਰਿਆਂ ਦਾ।